ਜਲੰਧਰ ਪੁਲਿਸ ਕਮਿਸ਼ਨਰੇਟ ਵੱਲੋਂ ਪੁਲਿਸ ਕਮਿਸ਼ਨਰ ਜਲੰਧਰ ਤਨਪ੍ਰੀਤ ਕੌਰ ਦੀ ਅਗਵਾਈ ਹੇਠ ਵੱਡੀ ਕਾਰਵਾਈ ਕਰਕੇ ਅਜਿਹੇ ਖਤਰਨਾਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਵਿਰੁੱਧ ਪਹਿਲਾਂ ਵੀ ਵੱਖ-ਵੱਖ ਥਾਣਿਆਂ ਵਿੱਚ ਕਤਲ, ਇਰਾਦਾ ਕਤਲ, ਹਥਿਆਰਾਂ ਅਤੇ ਨਸ਼ੇ ਦੇ 9 ਮਾਮਲੇ ਦਰਜ ਹਨ। ਉਕਤ ਖਤਰਨਾਕ ਅਪਰਾਧੀ ਦੋ ਹੋਰ ਕਤਲ ਕਰਨ ਦੀ ਫਿਰਾਕ ਵਿੱਚ ਸੀ ਕਿ ਇਸ ਤੋਂ ਪਹਿਲਾਂ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ। ਪੁਲਿਸ ਨੇ ਦੋਸ਼ੀ ਕੋਲੋਂ ਚਾਰ ਨਜਾਇਜ਼ ਰਿਵਾਲਵਰ ਅਤੇ ਇੱਕ ਦਰਜਨ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਹਨ। ਇਸ ਸਬੰਧੀ ਸੰਦੀਪ ਕੁਮਾਰ ਸ਼ਰਮਾ, ਜੁਆਇੰਟ ਸੀਪੀ ਜਲੰਧਰ ਸਿਟੀ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਜਲੰਧਰ ਪੁਲਿਸ ਕਮਿਸ਼ਨਰ ਦੀ ਅਗਵਾਈ ਹੇਠ ਗੈਰ ਸਮਾਜੀ ਅਨਸਰਾਂ ਵਿਰੁੱਧ ਚਲਾਈ ਮੁਹਿੰਮ ਤਹਿਤ ਸੀਆਈਏ ਸਟਾਫ ਦੀ ਟੀਮ ਨੇ ਇੱਕ ਵਿਸ਼ੇਸ਼ ਆਪਰੇਸ਼ਨ ਅਧੀਨ ਇੱਕ ਬਦਨਾਮ ਅਤੇ ਅਪਰਾਧਿਕ ਬਿਰਤੀ ਵਾਲੇ ਵਿਅਕਤੀ ਸੁਖਵੰਤ ਸਿੰਘ ਉਰਫ ਸੁੱਖਾ ਸੇਖੋਂ ਨੂੰ ਕਾਬੂ ਕੀਤਾ। ਪੁਲਿਸ ਨੇ ਉਕਤ ਵਿਅਕਤੀ ਪਾਸੋਂ 32 ਬੋਰ ਦੇ ਚਾਰ ਨਜਾਇਜ਼ ਰਿਵਾਲਵਰ ਅਤੇ 12 ਕਾਰਤੂਸ ਬਰਾਮਦ ਕੀਤੇ। ਜਿਸ ਵਕਤ ਪੁਲਿਸ ਨੇ ਉਸ ਨੂੰ ਕਾਬੂ ਕੀਤਾ, ਉਸ ਵਕਤ ਵੀ ਇਹ ਅਪਰਾਧੀ ਆਪਣੀ ਦੁਸ਼ਮਣੀ ਦੇ ਚਲਦਿਆਂ ਦੋ ਹੋਰ ਵਿਅਕਤੀਆਂ ਦਾ ਕਤਲ ਕਰਨ ਜਾ ਰਿਹਾ ਸੀ, ਜਿਸ ਕਰਕੇ ਇਸ ਨੇ ਭਾਰੀ ਮਾਤਰਾ ਵਿੱਚ ਹਥਿਆਰ ਅਤੇ ਕਾਰਤੂਸ ਰੱਖੇ ਸਨ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕਾਬੂ ਦੋਸ਼ੀ ਬਦਨਾਮ ਅਪਰਾਧੀ ਹੈ ਅਤੇ ਇਸ ਵਿਰੁੱਧ ਪਹਿਲਾਂ ਵੀ ਵੱਖ-ਵੱਖ ਥਾਣਿਆਂ ਵਿੱਚ ਕਤਲ, ਇਰਾਦਾ ਕਤਲ, ਨਜਾਇਜ਼ ਹਥਿਆਰਾਂ ਅਤੇ ਨਸ਼ੇ ਦੇ 9 ਮਾਮਲੇ ਚੱਲ ਰਹੇ ਹਨ। ਹੁਣ ਵੀ ਇਹ ਕਪੂਰਥਲਾ ਜ਼ਿਲ੍ਹੇ ਦੇ ਭੁਲੱਥ ਥਾਣੇ ਦੀ ਪੁਲਿਸ ਵੱਲੋਂ ਇਰਾਦਾ ਕਤਲ ਮਾਮਲਿਆਂ ਵਿੱਚ ਇਸ ਦੀ ਭਾਲ ਕੀਤੀ ਜਾ ਰਹੀ ਹੈ। ਜਲੰਧਰ ਸੀਆਈਏ ਸਟਾਫ ਦੀ ਇਸ ਵੱਡੀ ਕਾਰਵਾਈ ਨੇ ਬਦਨਾਮ ਅਪਰਾਧੀ ਹੱਥੋਂ ਹੋਣ ਜਾ ਰਹੀਆਂ ਵੱਡੀਆਂ ਵਾਰਦਾਤਾਂ ਨੂੰ ਰੋਕ ਲਿਆ।
ਇਹ ਜੀ ਸਾਡੇ ਜਲੰਧਰ ਕਮਿਸ਼ਨਰੇਟ ਨੂੰ ਇੱਕ ਸੀਆਈਏ ਨੇ ਆਪਰੇਸ਼ਨ ਲਾਂਚ ਕੀਤਾ ਹੋਇਆ ਸੀ, ਉਹਦੇ ਵਿੱਚ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਵਿੱਚ ਇੱਕ ਸੁਖਵੰਤ ਸਿੰਘ, ਜਿਹੜਾ ਕਿ ਕੁਆਇਟ ਹੈਬਿਚੁਅਲ ਅਫੈਂਡਰ ਹੈ, ਉਹਨੂੰ ਅਰੈਸਟ ਕੀਤਾ ਔਰ ਉਹਦੇ ਕੋਲੋਂ ਚਾਰ ਇਲੀਗਲ ਪਿਸਟਲ 32 ਬੋਰ ਦੇ ਤੇ 12 ਲਾਈਵ ਕਾਰਟ੍ਰਿਜਸ ਬਰਾਮਦ ਕੀਤੇ ਹੈ। ਔਰ ਇਸ ਤੇ ਇਹ ਸੀਗਾ ਕਿ ਇਹਨੇ ਇਸ ਪਰਪਸ ਲਈ ਪ੍ਰੋਕਿਉਰ ਕੀਤੇ ਸੀ ਕਿ ਇਹਦੇ ਨਾਲ ਕਿਸੇ ਨਾਲ ਦੁਸ਼ਮਣੀ ਚੱਲਦੀ ਹੈ ਔਰ ਦੋ ਬੰਦਿਆਂ ਦਾ ਇਹਨੇ ਮਰਡਰ ਕਰਨਾ ਸੀ, ਜਿਹਨੂੰ ਕਿ ਪੁਲਿਸ ਨੇ ਅਵੋਇਡ ਕੀਤਾ ਇਹਨੂੰ ਅਰੈਸਟ ਕਰਕੇ।
ਸਰ, ਦੋਸ਼ੀ ਤੇ ਪਹਿਲਾਂ ਕੋਈ ਮੁਕੱਦਮਾ ਹੈਗਾ ਸਰ?
ਹਾਂਜੀ, ਇਹਦੇ ਤੇ ਪਹਿਲਾਂ 9 ਮੁਕੱਦਮੇ ਦਰਜ ਨੇ ਜੀ, ਜਿਹਦੇ ਵਿੱਚ ਇਹਦੇ ਤੇ ਦੋ 307 ਦੇ ਤੇ ਇੱਕ 302 ਦਾ ਮੁਕੱਦਮਾ ਦਰਜ ਹੈ ਔਰ ਬਾਕੀ ਆਰਮਜ਼ ਐਕਟ ਦੇ ਔਰ ਐਨਡੀਪੀਐਸ ਦੇ ਮੁਕੱਦਮੇ ਵੀ ਇਹਦੇ ਉੱਤੇ ਹੈ ਔਰ ਇਹ ਭੁਲੱਥ ਥਾਣੇ ਦੇ ਦੋ 307 ਦੇ ਕੇਸਿਸ ਦੇ ਵਿੱਚ ਵਾਂਟਡ ਵੀ ਹੈਗਾ।